ਕਿਸੇ ਦੇ ਨਾਂ ਤੋਂ ਥਰ-ਥਰ ਕੰਬਣਾ, ਕਿੰਨਾ ਖੌਫ ਹੋਊਗਾ ਬਹਾਦਰ ਯੋਧੇ ਦਾ, ਜਿਸ ਦਾ ਨਾਮ ਸੁਣ ਕੇ ਹੀ ਦੁਸ਼ਮਣ ਜੰਗ ਦਾ ਮੈਦਾਨ ਛੱਡ ਕੇ ਭੱਜ ਜਾਂਦੇ ਸੀ। ਅਸੀਂ ਗੱਲ ਕਰਦੇ ਹਾਂ ਸਿੱਖ ਧਰਮ ਦੇ ਬਹਾਦਰ ਸੂਰਵੀਰ ਯੋਧੇ ਹਰੀ ਸਿੰਘ ਨਲੂਏ ਦੀ। ਕਿੰਨਾ ਡਰ ਸੀ ਨਲੂਏ ਦਾ ਦੁਸ਼ਮਣ ਖੇਮਿਆਂ 'ਚ। ਆਓ ਕੁਝ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਅਖੇ ਹਰੀ ਸਿੰਘ ਔਰਤਾਂ, ਬੱਚਿਆਂ ਤੇ ਬਜ਼ੁਰਗਾਂ ਤੇ ਵਾਰ ਨਹੀਂ ਕਰਦਾ। ਪਠਾਣਾਂ ਨੇ ਔਰਤਾਂ ਵਾਲੀਆਂ ਸਲਵਾਰਾਂ ਪਹਿਨਣੀਆਂ ਸ਼ੁਰੂ ਕਰ ਦਿੱਤੀਆਂ ਸੀ। ਕਹਾਵਤ ਸ਼ਾਇਦ ਤੁਸੀਂ ਅਲੱਗ ਤਰੀਕੇ ਸੁਣੀ ਹੋਣੀ, ਪਰ ਬਣੀ ਏਦਾਂ ਸੀ ਕਿ ਅਫਗਾਨਿਸਤਾਨ 'ਚ ਮਾਵਾਂ ਬੱਚਿਆਂ ਨੂੰ ਇਹ ਕਹਿ ਕੇ ਸਵਾਉਂਦੀਆਂ ਕਿ ਸੌ ਜਾ, ਨਹੀਂ ਤਾਂ ਨਲੂਆ ਆ ਜਾਊ। ਦੁਸ਼ਮਣਾਂ ਤੇ ਬਿਲਜੀ ਦੀ ਤਰ੍ਹਾਂ ਕਹਿਰ ਬਣ ਕੇ ਟੁੱਟ ਜਾਣ ਵਾਲਾ ਇਹ ਸੂਰਮਾ, ਜਿਹਦੀ ਮੌਤ ਤੋਂ ਬਾਅਦ ਵੀ ਇਹਦੇ ਸੁੱਕਦੇ ਕਛਹਿਰੇ ਨੂੰ ਦੇਖ ਕਿਸੇ ਦੀ ਕਿਲੇ ਵੱਲ ਜਾਣ ਦੀ ਹਿੰਮਤ ਨਾ ਹੋਈ। ਕਿਰਦਾਰ ਏਦਾਂ ਦਾ ਕਿ ਪੁੱਤਰ ਪ੍ਰਾਪਤੀ ਦੀ ਖੁਆਇਸ਼ ਲੈ ਕੇ ਆਏ ਮੁਹਤਰਮਾ ਨੂੰ ਆਪਣੀ ਮਾਂ ਬਣਾ ਕੇ ਕਹਿਣ ਲੱਗਾ ਕਿ ਜੇ ਤੈਨੂੰ ਮੇਰੇ ਵਰਗਾ ਪੁੱਤ ਹੀ ਚਾਹੀਦਾ ਤਾਂ ਲੈ, ਅੱਜ ਤੋਂ ਮੈਂ ਤੇਰਾ ਪੁੱਤ ਹੀ ਸਹੀ। ਆਂਦੇ ਆ ਵੀ ਅੰਗਰੇਜ਼ੀ ਆਇਆ ਰਾਜੇ ਰਣਜੀਤ ਸਿੰਘ ਕੋਲ ਕਿ ਮੈਂ ਸੁਣਿਆ ਕੋਈ ਹਰੀ ਸਿੰਘ ਨਲੂਆ, ਜਿਹੜਾ ਬਿਨਾਂ ਹਥਿਆਰ ਸ਼ੇਰ ਦਾ ਜਬੜਾ ਪਾੜ ਸੁੱਟਦਾ, ਦਿਖਾ ਤਾਂ ਸਹੀ ਕੇਰਾਂ। ਨਲੂਏ ਨੂੰ ਦੇਖ ਕੇ ਕਹਿਣ ਲੱਗਾ ਕਿ ਹੁਣ ਪਤਾ ਲੱਗਦਾ ਕਿ ਤੇਰੇ ਰਾਜ ਵੱਲ ਕਿਉਂ ਕਿਉਂ ਨਹੀਂ ਅੱਖ ਚੁੱਕ ਕੇ ਦੇਖਦਾ, ਮੇਰੇ ਕੋਲ ਤਾਂ ਤੇਰਾ ਜਰਨੈਲ ਨਹੀਂ ਦੇਖਿਆ ਜਾਂਦਾ। ਕੋਸ਼ਿਸ਼ ਕੀਤੀ ਮੈਂ ਪੁਰਾਣੀ ਤਸਵੀਰ ਨੂੰ ਜਿਉਂਦਿਆਂ ਕਰਨ ਦੀ, ਸੂਰਮਾ ਦਿਸਦਾ ਕਿਵੇਂ ਦਾ ਸੀ, ਇਹ ਤਾਂ ਰਾਜ਼ ਹੀ ਹੈ। ਹਰੀ ਸਿੰਘ ਨਲਵਾ ਉਨੱਤੀ ਅਪ੍ਰੈਲ ਸਤਾਰਾਂ ਸੌ ਇਕਾਨਵੇਂ ਤੋਂ ਲੈ ਕੇ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਤੱਕ ਸਿੱਖ ਸਾਮਰਾਜ ਦੀ ਫੌਜ, ਸਿੱਖ ਖਾਲਸਾ ਫੌਜ ਦਾ ਕਮਾਂਡਰ ਇਨ ਚੀਫ ਸੀ। ਉਹ ਕਸੂਰ, ਸਿਆਲਕੋਟ, ਅਟਕ, ਮੁਲਤਾਨ, ਕਸ਼ਮੀਰ, ਪੇਸ਼ਾਵਰ ਅਤੇ ਜੰਮੂ ਅਮਰੂਦ ਦੀਆਂ ਜਿੱਤਾਂ ਵਿੱਚ ਆਪਣੀ ਭੂਮਿਕਾ ਲਈ ਜਾਣਿਆ ਜਾਂਦਾ ਹੈ। ਹਰੀ ਸਿੰਘ ਨਲਵਾ ਸਿੱਖ ਸਾਮਰਾਜ ਦੀ ਸਰਹੱਦ ਨੂੰ ਸਿੰਧ ਦਰਿਆ ਤੋਂ ਪਾਰ ਖੈਬਰ ਦਰਰੇ ਦੇ ਮੂੰਹ ਤੱਕ ਫੈਲਾਉਣ ਲਈ ਜ਼ਿੰਮੇਵਾਰ ਸੀ।